ਆਪਣਾ ਪੰਮਾ ਗੜ੍ਹਸ਼ੰਕਰੀਆ। ਆ ਸਾਡਾ ਨਿਸ਼ਾਨ ਸਿੰਘ ਨੂੰ ਪਤਾ ਨਹੀਂ ਕੀ ਹੋਇਆ ਅੱਜ, ਸਾਰੀ ਦਿਹਾੜੀ ਆ ਫੋਨ ਬਦਲੀ ਜਾਂਦਾ, ਪਤਾ ਨਹੀਂ ਇੱਕ ਉਹ ਫੋਨ ਫੋਨ ਤੇ ਲੱਗਿਆ, ਪਾਗਲ ਹੋ ਗਿਆ ਆ।
ਨਹੀਂ ਨਹੀਂ
ਪਤਾ ਨਹੀਂ ਕਿੰਨਾ ਗੱਲਾਂ ਮਾਰੀ ਜਾਂਦਾ, ਕਦੇ ਚਿੱਟਾ ਜਿਹਾ ਫੋਨ ਚੱਕ ਲੈਂਦਾ, ਕਦੇ ਕੋਈ।
ਗਰੇ
ਪਰ ਤੂੰ ਬੋਤਲਾਂ ਚੱਕੀਆਂ?
ਇਸ ਵੀ ਪੱਲੇ।
ਕਿੱਥੇ ਲੱਗੀ ਸ਼ਬੀਲ?
ਸਵੀਰ ਗੁਰਦੁਆਰੇ ਦੇ ਮੋਹਰੇ ਲੱਗੀ।
ਜਾਣਾ ਲੈਣ?
ਹਾਂਜੀ।
ਚੱਲਦੇ ਖੜ ਜਾ। ਆਹ ਸ਼ਾਨੇ ਨੂੰ ਪਤਾ ਨਹੀਂ ਕੀ ਹੋ ਗਿਆ ਸਾਡੇ ਨੂੰ ਅੱਜ, ਫੋਨ ਤੇ ਲੱਗਿਆ ਵਾ, ਪਤਾ ਨਹੀਂ ਕਿਹਨੂੰ ਕਿਹਨੂੰ ਲਾਈ ਜਾਂਦਾ ਫੋਨ। ਫੋਨ ਚੱਲਦਾ ਹੈ ਨੀਗਾ, ਨਾ ਚ ਬੈਟਰੀ ਆ, ਨਾ ਚ ਸਿਮ ਆ। ਹੈਂ ਪਾਗਲਾਂ ਨੂੰ ਆ ਦੇ ਆ ਲੱਗਿਆ ਹੁਣ ਫੇਰ ਹੋਰ ਦੂਜਾ ਫੋਨ ਲੈਣ।
ਇਹ ਚਲਾ ਕੇ
ਉਹਦੇ ਉਹਦੇ ਆ ਮੰਮੀ ਆ ਗਈ। ਉਹਦੇ ਪਤਾ ਨਹੀਂ ਕਿਹਨੂੰ ਚਾਰਜ ਲਾਈ ਜਾਂਦਾ, ਕਿੱਥੇ ਲਾਈ ਜਾਂਦਾ, ਉਹਨੂੰ ਲੱਗਣਾ ਹੈ ਨਹੀਂ ਉਹ। ਲੈ ਨਿਸ਼ਾਨ ਨਹੀਂ ਲੱਗਣਾ ਉਹ। ਇੱਧਰ ਆ ਮੇਰਾ ਪੁੱਤ। ਫੋਨ ਆ ਗਿਆ ਤੇਰਾ, ਫੋਨ ਆ ਗਿਆ ਸਾਨੇ, ਤੇਰਾ ਫੋਨ ਆ ਗਿਆ। ਉਹਦੇ ਫੋਨ ਆ ਗਿਆ, ਪ੍ਰਧਾਨ ਮੰਤਰੀ ਦਾ ਫੋਨ ਆਇਆ ਉਹਦੇ। ਕਰ ਗੱਲ।
ਹੈਲੋ।
ਹਾਂ ਉਹ ਹੈਲੋ।
ਹੈਲੋ, ਕੀ ਕਰਦੇ?
ਲੈ ਆ ਲੈ।
ਭਾਈ ਕੀ ਜੋ ਮੇਰੇ ਗੱਲ ਨਹੀਂ ਕਰਦੇ ਹੈ।
ਅੱਛਾ ਦਿਖਾ ਲੈ ਮੈਨੂੰ, ਦਿਖਾ ਫੋਨ ਮੈਨੂੰ ਫੜਾ, ਮੈਂ ਗੱਲ ਕਰਦਾ। ਆ ਦੇਖੋ ਜੀ, ਨਾ ਚੱਲਦਾ ਨਾ ਵਾ। ਉਹ ਫੇਰ ਫੋਨ ਆ ਗਿਆ ਤੇਰਾ। ਫੜ ਫੜ, ਕਰ ਗੱਲ, ਗੱਲ ਕਰ, ਗੱਲ ਕਰ ਛੇਤੀ।
ਕਰੋਕਰੀ।
ਕਰੋਕਰੀ? ਕਰੋਕਰੀ ਕੀ?
ਕਰੋਕਰੀ। ਕੀ ਕਰਦੇ?
ਕੀ ਕਰੋਕਰੀ? ਅਹ ਕਿਹਦਾ ਫੋਨ ਸੀਗਾ?
ਉਹਦਾ ਫੋਨ ਕੀਤਾ।
ਕਿਹਦਾ ਸੀਗਾ ਫੋਨ?
ਮੇਰਾ ਫੋਨ ਆ।
ਆਇਆ ਫੋਨ ਕਿਹਦਾ ਆਇਆ ਸੀ?
ਮੇਰਾ ਆ ਗਿਆ ਸੀ ਫੋਨ।
ਕਿਹਨੇ ਕੀਤਾ ਸੀ?
ਮਾਮੇ ਨੇ ਕੀਤਾ।
ਨਾ ਮਾਮੇ ਨੇ ਕੀਤਾ। ਚਲੋ ਚੱਲੀਏ ਓਏ ਸ਼ਬੀਲ ਲੈਣ। ਉਹ ਆ ਜਾਓ, ਆ ਜਾਓ ਪੂਰੀ ਗੈਂਗ। ਚਲੋ ਚਲੀਏ। ਆ ਡੋਲੂ ਲਿਆਇਆ ਹੁਣ ਚੱਕ ਕੇ ਤੂੰ। ਮੇਰੇ ਚਵਲਾ ਲੈ ਕੇ ਚੱਕ ਕੇ ਉਧਰ ਜਾ। ਕਿੱਥੇ ਆ? ਹਾਂ, ਕੀ ਕੀ ਕਰਦੇ?
ਓਏ, ਕੀ ਕਰਦਾ ਹੈ?
ਕਿਹਦਾ ਆਇਆ ਫੋਨ?
ਮੇਰਾ।
ਕਿਹਦਾ ਆਇਆ? ਕਿਹਨੇ ਕੀਤਾ ਫੋਨ?
ਮਾਂ ਕੀਤਾ।
ਨਾ ਕੌਣ ਕਰੀ ਜਾਂਦਾ ਤੈਨੂੰ ਫੋਨ ਬਾਰ-ਬਾਰ? ਹਾਂ,
ਇਹ ਪੀੜ ਦੀ।
ਆ ਫੇਰ ਆ ਗਿਆ ਫੋਨ, ਜਾ ਗੱਲ ਕਰਦਾ ਜਾ। ਉਹ- ਉਹਨੂੰ ਲੈ ਕੇ ਬੁਲਾ ਕੇ।
ਆ ਕੀ ਕਰੇ? ਬਾਹਰ ਗਈ ਆ।
ਬਾਹਰ ਵੀ ਆ। ਚਾਬੀ ਵੀ ਚੱਕ ਲਿਆ ਮੋਟਰਸਾਈਕਲ ਦੀ। ਏਕਮ ਆ ਜਾ, ਏਕਮ, ਏਕਮ ਆ ਜਾ।
ਚਲੋ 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 ਚਲੋ, ਸ਼ਬੀਲ ਲੈ ਕੇ ਆਈਏ। ਛੋਲੇ ਵੀ ਜਾਂਦੇ ਆ?
ਹਾਂਜੀ।
ਚਲੋ ਆ ਜਾਓ ਫਿਰ। ਓ ਮਾਈ ਗੋਡ, ਧੁੱਪ ਕਿੰਨੀ ਵਾਰ, ਓ ਹੋ ਹੋ,
ਮਾਮੀ ਨੇ ਕਹਿ ਦੇ ਨਹੀਂ, ਚੱਲ ਮਾਮਾ ਬੋਤਲ ਭਰ ਲੂੰਗੇ ਉਹ।
ਧੁੱਪ ਤਾਂ ਦੇਖ ਕਿੰਨੀ ਵਾਰ ਆ ਵਾ ਹੁਣ ਵੀ ਵਾ।
ਧੁੱਪੇ ਬਹੁਤ ਆ, ਆਪਾਂ ਪਹਿਲਾਂ ਵੀ ਗਰਮੀ ਚ ਹੀ ਗਏ ਸੀ।
ਓਏ ਹੋਏ ਹੋਏ ਹੋਏ। ਚਾਬੀ ਲਿਆ ਜਾ ਕੇ ਮੋਟਰਸਾਈਕਲ ਦੀ, ਕਿੱਥੇ ਰੱਖੀ ਤੇ ਤੈਨੂੰ ਮੈਂ ਫੜਾਈ ਸੀ, ਫੜਾ।
ਇਹ ਕੀ ਹੋਇਆ?
ਅੱਜ ਦਾ ਸਾਡਾ ਵਲੋਗ।
ਬੈਠ ਮਾਮਾ, ਮੈਂ ਮੋਰੇ ਬੈਠ ਜਾ, ਪਿੱਛੇ ਬਹਿ ਜਾ।
ਬੈਠ ਬੈਠ
ਪਿੱਛੇ ਬਹੁਤ ਗਰਮ ਸੀਟ ਆ। ਬਹਿ ਜਾ, ਬਹਿ ਜਾ।
ਮੰਨਦੀ ਆ
ਹਾਂਜੀ, ਇਹ ਬਹਿ ਗਏ ਆਪਾਂ, ਚਲੋ।
ਡੋਲੂ ਜੀ। ਉਹ ਮੰਮੀ ਕੀ ਕਹਿੰਦੀ, ਬੋਤਲ ਚ ਬੋਤਲ ਚ ਪਾ ਦੇਣੀ ਦੇ ਦੇ।
ਬੋਤਲ ਚ ਨਹੀਂ।
ਚਲੋ ਜੀ, ਆ ਜਾਓ।
ਅਰੇ ਫੜ ਅੰਮਾ, ਗੁਰਦੁਆਰੇ ਦੇ ਮੋਹਰੇ ਲੱਗੀ ਯਾਰ।
ਗੁਰਦੁਆਰਾ ਵੀ ਦੇ।
ਹਾਂਜੀ।
ਚਲੋ ਜੀ, ਗੁਰਦੁਆਰਾ ਸਾਹਿਬ
ਚਲਦੀ ਤਾਂ ਨਹੀਂ ਵੀਡੀਓ। ਚੱਲਦੀ ਪਈ ਆ।
ਚੱਲਣੀ ਚਾਹੀਦੀ ਹੈ ਵੀਡੀਓ।
ਹਾਂ,
ਆਹੋ,
ਰੋਡ ਖਾਲੀ ਪਿਆ ਆ। ਮੈਨੂੰ ਰੋਡ ਖਾਲੀ ਹੁੰਦਾ ਆ।
ਇਹ ਸਾਡੇ ਸ਼ਹਿਰ ਦੀਆਂ ਉਹ ਤੇ ਲੈ ਕੇ ਆਂਦੇ ਮੁੰਡੇ।
ਹਾਂਜੀ।
ਆਹ ਦੇ
ਹਾਂ,
ਆਹ ਦੇ ਲੱਗੀ ਹੈ ਸ਼ਬੀਲ, ਦੇਖੋ ਸਿੱਧੇ ਮਿੱਠੀ ਗੱਲ ਵੀ
ਬੋਤਲ ਚ ਲੈ ਕੇ ਆਏ।
ਇਹਦਾ ਦੋਸਤ ਲਾਈ ਉਹ ਮਹਾਰਾਜ। ਚਲੋ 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 ਚਲੋ,
ਵੀਡੀਓ ਬਾਅਦ ਚ
ਹੋਈ ਨਹੀਂ ਤੇ ਵੀਡੀਓ ਕੀ ਹੋਇਆ ਜੀ?
ਬਣਾਈ ਆ।
ਲੋ ਅੰਕਲ ਜੀ,
ਪਿੱਛੇ ਕਰ ਓਏ,
ਸ਼ਾਮੇ ਆਇਓ।
ਲਿਆ ਬੋਤਲ ਦੋ ਬੋਤਲ।
ਉਹ ਮੁੰਡੇ ਤੋਂ ਆ।
ਉਹ ਭਰਦਾ, ਉਹਦੇ ਭਰਦਾ ਪਿਆ।
ਆ ਲੋ।
ਲਿਆਓ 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 ਲਿਆਓ, ਚੱਕੋ
ਲੈ ਪਾਣੀ ਤਾਂ ਬਥੇਰਾ ਪਿਆ ਨਵਾ ਕੋਣ ਵਾਧੂ।
ਛੋਲੇ। ਵਾਧੂ ਮਾਲ ਆ ਜੀ, ਵਾਧੂ। ਉਹ ਫੜਾਓ ਗੱਡੀ 'ਚ ਵੀ, ਗੱਡੀ 'ਚ, ਗੱਡੀ 'ਚ, ਗੱਡੀ 'ਚ ਦੇਖੋ। ਇੱਧਰ ਲਓ, ਸਾਈਡ ਤੇ ਰਹਿ, ਸਾਈਡ ਤੇ ਓਏ। ਨਹੀਂ ਪੀਣਾ ਜੀ।
ਛੋਲੇ ਪਾ ਦੇ ਓਏ। ਉਹਨੇ ਫਤਿਹ ਨੇ ਭਰਾ ਵੀ ਲਿਆ ਡੋਲੂਆਂ ਉਹਦੇ। ਬੱਲੇ ਫਤਿਹ ਤੇਰੇ।
ਅੰਮਾ ਜੀ ਆਵੇ ਗਲਾਸ 'ਚ।
ਛੋਲੇ ਲੈਣੇ ਸੀ, ਪ੍ਰਸ਼ਾਦ
ਛੋਲੇ ਮਿਲਦੇ ਮਹਾਰਾਜ। ਹੋਰ ਦੱਸੋ? ਲਓ ਲਓ ਭਾਜੀ।
ਪ੍ਰਸ਼ਾਦ ਲੈਣਾ ਪ੍ਰਸ਼ਾਦ। ਆਹ ਤਾਂ ਬਹੁਤ ਵਧੀਆ ਕੀਤਾ ਹੈ, ਬੰਦ ਕੀਤਾ ਉਹ ਡੈਕ ਜਿਹਾ ਜਿਹੜਾ।
ਉਹ ਉੱਪਰ ਲਾਇਆ, ਉੱਪਰ ਸਿਹਤ ਤਾਂ ਠੀਕ ਰਹਿੰਦਾ ਕੰਮ ਇੰਨਾ।
ਆਹੋ, ਫਤਿਹ, ਤੇਰਾ ਡੋਲੂ ਹੋ ਗਿਆ? ਆਹ ਦੇ ਫਤਿਹ ਖੜਾ ਆ। ਕਿੰਨਵਾਂ ਗਲਾਸ ਪੀ ਲਿਆ ਹੈ?
ਹੈਲੋ ਗਾਇਸ, ਦੋਵਾਂ।
ਦੋਵਾਂ। ਡੋਲੂ ਵੀ ਰੱਖਿਆ ਦਾ ਕੀ। ਓਏ ਗੱਗੜੀ ਸੇਵਾ ਕਰਦਾ
ਉਹ ਵੀਡੀਓ ਮੰਨਦੀ ਕੀ ਕਰਦਾ?
ਆ ਦੇ ਗੱਗੜੀ, ਗੱਗੜੀ ਸੇਵਾ ਲੱਗਿਆ ਕਰਨ। ਕਿਆ ਕਰਦਾ? ਰੁਮਾਲ ਨਹੀਂ ਬੰਨਿਆ ਸਿਰ ਤੇ? ਰੁਮਾਲ ਬੰਨ ਕੇ ਰੱਖ। ਆਹੋ, ਹਾਂ ਲੈ, ਆਹ ਕਿਹੜਾ ਪਾਣੀ ਆ? ਤੁਹਾਨੂੰ ਤਾਂ ਲਾਲ ਚਾਹੀਦਾ ਯਾਰ, ਲਾਲ ਪਾਣੀ ਦੇ,
ਅਲਾ ਅਲਾ
ਇਹ ਮਿੱਟੀ ਵਾਲਾ ਪਾਣੀ ਆ। ਲੈ ਫੜ।
ਹਰੀ ਚ
ਆਹ ਸਾਡਾ ਭੌਂਦੂ ਬਹੁਤ ਸੰਗਦਾ ਆ।
ਲਾਲ ਪਾਣੀ
ਓਏ ਇੱਕ ਸਵਾਦ ਹੀ ਖਰਾਬ ਕਰਤੇ ਨੇ ਵੀਡੀਓ ਦਾ।
ਚਲੋ ਬਈ ਚਲੋ, ਹੋ ਗੱਡੀ ਮੋੜ।
ਇੰਸਟਾਗ੍ਰਾਮ, YouTube, Facebook ਕਰ ਸ਼ੰਕਰ।
ਤੇਰੇ ਇੱਥੋਂ ਸਾਡਾ ਉੱਦਾਂ ਨਹੀਂ ਕੋਈ ਲੈਂਦਾ, ਤੂੰ ਕਿੱਥੇ ਲੈਣਾ?
ਆਹੋ,
ਉਹ ਉਹਨਾਂ ਚੱਕਿਆ ਕਰ, ਤੈਨੂੰ ਦੇਖ ਕੇ ਕੋਈ ਲੈਂਦਾ ਹੀ ਨਹੀਂ ਪਾਣੀ।
ਹਾਂ ਬੇਟਾ ਸੋਨੂੰ
ਇਹ ਸਾਡੇ PB ਚੌਵੀ Wale ਪੰਮਾ ਜੀ ਹੈ ਜੀ, ਇਹ ਲਾਈਵ ਹੈ, YouTube live.
ਚੱਲਿਆ ਛੋਲੇ ਉਹ ਆਹੋ ਪਾਤੇ ਉਹਦੇ ਉੱਤੇ ਚੱਲ।
ਉਹ ਪੰਮੇ ਪੰਮਾ ਸਾਹਿਬ ਨੂੰ ਪਾਓ।
ਬਸ ਬਸ, ਢਿੱਡ ਭਰ ਗਿਆ ਮੇਰਾ।
ਦੇ ਪੰਮਾ, ਕੋਈ ਲੈਂਦਾ ਨਹੀਂ।
ਆ ਪਾ ਦੇ ਵਿੱਚ, ਭਰ ਦੇ ਤੇ ਭਰ ਭਰ ਕੇ ਦੇ, ਦੋ ਕੋਲੀਆਂ ਭਰ ਦੇ ਫੁੱਲ।
ਦੇ ਤਿੰਨ ਦੋ ਕੋਲੀਆਂ ਕਰ ਦੇ, ਇੱਕ ਕੋਲੀ ਕਰ ਦੇ। ਚੱਲ
ਇੱਕ ਹੋਰ ਪਾ ਦੇ ਇੱਕ।
ਚੱਲ,
ਬਸ ਰੋਟੀ ਨਾਲ ਖਾਣ ਦਾ ਨਜ਼ਾਰਾ ਵੱਖਰਾ।
ਹੋਰ ਪੰਮਾ ਜੀ ਸੇਵਾ ਕੋਈ
ਬਸ ਬਸ,
ਦੱਸੋ।
ਚਲੋ ਤੇ ਕਰਦੇ ਆਂ ਪੌਜ।
ਚਲੋ।
ਡੰਡੇ ਚੱਕ ਚੱਕ।
ਚੱਲ ਅੱਗੇ ਲਾ।
ਚਲੋ ਸ਼ਾਮੀ ਅੰਦਰ
ਹਾਂ ਮਾਮਾ,
ਚੱਲ ਅੰਦਰ।
ਇੱਕ ਇੱਕ ਬੋਤਲ ਦਾ ਮੁੰਡੇ ਥੱਲੇ ਸਿੱਟ ਤੇ ਭਰਦੇ ਭਰਦੇ ਨੇ ਬੋਤਲ ਚ ਪਾਣੀ।
ਤੂੰ ਨਿਕੰਮਾ ਬੰਦਾ ਹੈ, ਤੂੰ ਇੱਕ ਨੰਬਰ ਦਾ ਨਿਕੰਮਾ ਬੰਦਾ ਤੂੰ, ਤੈਨੂੰ ਪਤਾ ਹੀ ਨਹੀਂ ਕੁਛ।
ਮੈਂ ਤਾਂ ਨਾ ਭਰੀ, ਮੁੰਡੇ ਨੇ ਭਰੀ।
ਛੋਲੇ ਕਿੱਥੇ ਲੈ ਭਰਾ?
ਆਹ ਦੇਖੋ ਛੋਲੇ,
ਛੋਲੇ ਰੋਟੀ ਨਾਲ ਖਾ ਕੇ ਦੇਖ ਤੂੰ, ਤੇਰੇ ਨਾਲ ਸਵਾਦ ਹੈ ਨਾ ਛੋਲੇ।
ਆ ਵੀ ਛੋਲੇ। ਆ ਲੋ ਤੁਹਾਡਾ ਨੌਂ ਮਿੰਟ ਦਾ ਬਲੌਗ।
ਇਹ ਆ ਗਈ, ਚੱਲੀ ਜਾਂਦਾ ਸੀ।
ਨਹੀਂ, ਮੈਂ ਵਿੱਚ ਵਿੱਚ ਬੰਦ ਕਰੀ ਜਾਂਦਾ ਥੋੜੀ ਥੋੜੀ ਬਾਹਰ।
ਓ ਆ ਗਿਆ ਓਏ, ਛੋਲੇ ਖਾ ਲਾ।
ਤਮ।
ਉਹ ਤੇ ਸ਼ਬੀਲ ਪੀ ਲੈ, ਛੋਲੇ ਖਾ ਲਾ।
हेलो गाइस, मैं हूँ फतेह सिंह।
ਚੱਲ ਇੱਥੇ ਆ ਕੇ ਬੋਲ ਫਤਿਹ, ਇੱਥੇ ਆ ਕੇ ਫਤਿਹ, ਇੱਥੇ ਆ ਕੇ ਬੋਲ, ਆ ਜਾ। ਚੱਲ ਬੋਲ ਫਤਿਹ ਹੁਣ।
Hello guys, hi guys, Fateh Singh.
Nishan Singh.
Hello guys, मैं हूँ फतेह सिंह। हेलो गाइस, आज हम मामा सिंह। हम आज Hello guys, I am Amarinder Singh. आज हमारा ब्लॉग था शबील बनने का।
ਬੰਦ ਹੋ ਗਿਆ ਵੀ, ਬਾਏ ਬਾਏ।
हम हमारा ब्लॉग भी कंप्लीट।